ਰਣਾ ਸਹਰਵੈ ਜੀ ਮੈਂ ਬਿੰਦ ਚੰਦੀ ਹਲਦ ਰਹਿਣ ਵਾਲਾ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕਰਾਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇਗੇ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਹੀ ਅਸੀਂ ਬਾਰਡਰ ਕਰਾਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਹੈ ਅਸੀਂ ਜਿੱਦਾਂ ਰੋਡ ਤੇ ਜਾੜੇ ਉਦਾਂ ਹੀ ਪੁਲਿਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਗੀ ਲੈ ਗਏ ਉਤੇ ਦੋ ਤਿੰਨ ਘੰਟੇ ਰੋਕੇ ਆ ਉਸ ਬਾਅਦ ਸਾਨੂੰ ਕੈਂਪ ਵਿੱਚ ਲੈ ਗਏ ਉੱਤੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਉਸ ਤੋਂ ਬਾਅਦ ਸਾਨੂੰ ਕੈਂਪ ਇਸਟਾ 15 18 ਦਿਨ ਸਾਨੂੰ ਉੱਤੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਏ ਕੋਈ ਕੁਝ ਨਹੀਂ ਹੋਇਆ ਸਾਨੂੰ ਉਹਨਾਂ ਨੇ ਕੱਲ ਪਰਸੋਸ ਹੀ ਆਏ ਪਰਸੋ ਉਹਨਾਂ ਨੇ ਕਹਿ ਦਿੱਤੋ ਦੂਜੇ ਕੈਂਪ ਸ਼ਿਫਟ ਕਰਨ ਲੱਗਿਆਂ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਨਾਲੇ ਸਾਨੂੰ ਕਿਹਾ ਵੀ ਤੋਨ ਇੰਡੀਆ ਵਾਪਸ ਭੇਜਣ ਲੱਗਿਆਂ ਤਤ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮੱਗਲ ਭੇਜੇ ਇੱਕ ਜਮੀਨ ਦਾ ਦਾ ਵਿੱਚ ਕਿੰਨੇ ਤਕਰੀਬਨ 45-46 ਲੱਖ ਰੁਪਏ ਲੱਗੇ ਕਿੱਥੋਂ ਲਿਆਏ ਪੈਸਾ ਜਮੀਨ ਵਿੱਚ ਹੀ ਦੋ ਕਿਲੇ ਕੋਈ ਰਿਸ਼ਤੇਦਾਰ ਦਾ ਫੜ ਕੇ ਵਿਆਹ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਹੈ ਕੀ ਕਹਿੰਦੀ ਗਵਰਨਮੈਂਟ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਦੋਵਾਦ ਅਸੀਂ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਅਸੀਂ ਹਣੇ ਹੀ ਜਾਣੇ ਸਾਡੀ ਵਾਤ ਉਹ ਮਿਲਦ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੋਲ ਹੋਏ ਸਾਨੂੰ ਆਵਾਸ ਵੇਚ ਦਿੱਤਾ ਗਿਆ ਇੰਡੀਆ ਤੁਸੀਂ ਇੱਥੇ ਇਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ ਚੋਂ ਉੱਥੇ ਤੁਸੀਂ ਪਹੁੰਚੇ ਮੈਂ ਤਾਂ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬੋਟਰਕ੍ਰੋਸ ਕਰ ਲਈ ਸੀ ਕਿਹੜੇ ਰੂਟ ਤੋਂ ਨਹੀਂ ਕਿਧਰੋਂ ਦੀ ਗਏ ਸੀ ਤੁਸੀਂ ਇਤੋਂ ਪਹਿਲੇ ਇੰਡੀਆ ਚੋਂ ਕਿੱਦਾਂ ਗਏ ਇਤੋਂ ਪਹਿਲੇ ਮੈਂ ਮਲੇਸ਼ੀਆ ਗਿਆ ਸੀ ਮਲੇਸ਼ੀਆ ਹਫਤਾ ਲਾ ਕੇ ਵਾਪਸ ਆ ਬੰਬੇ 10 ਦਿਨ ਬੰਬੇ ਰੁਕਿਆ ਬੰਬੇ ਤੋਂ ਐਸਟੇਡਮ ਐਸਟੇਡਮ ਤੋਂ ਪੁਨਾਮਾ ਗਿਆ ਸੀ ਪੁਨਾਮਾ ਤੋਂ ਟਾਪਾਜੁਲਾ ਟਾਪਾਜੁਲਾ ਤੋਂ ਮੁਕਸੀਕੋ ਸਿਟੀ ਮੁਕਸੀਕੋ ਸਿਟੀ ਤੋਂ ਚेन ਚਾਰ ਦਿਨ ਲੱਗੇ ਉਹਨੇ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕ੍ਰੋਸ ਕਰਾਇਆ ਬਾਰਡਰ ਕਿਹੜਾ ਉੱਪਰੋਂ ਕ੍ਰੋਸ ਕਰਾਇਆ ਜਾਂ ਕਿਤੋਂ ਨਹੀਂ ਨਹੀਂ ਬਾਰਡਰ ਨੀਚੋਂ ਹੈ ਤਾਰ ਸੀਗੀ ਤਾਰ ਦੇ ਨੀਚੋਂ ਟਪਾਤਾ ਸੀ ਟੋਟਲ ਕਿੰਨੇ ਦਿਨ ਹੁਣ ਤੁਸੀਂ ਉਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਕਰ ਨਿਕਲਦੇ ਆ ਤਾਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੁਸੀਂ ਉਥੇ ਅਮਰੀਕਾ ਗਵਰਨਮੈਂਟ ਨੂੰ ਰਿਕਵੈਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਹੈ ਉਹਨਾਂ ਨੂੰ ਅਸੀਂ ਬਹੁਤ ਰਿਕਵੈਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇਥੇ ਰਿਲੀਜ਼ ਕਰ ਦਾਂਗੇ ਨੈਕਸਟ ਕੈਂਪੇਨ ਸੈੱਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਤਕੜੀਆਂ ਵੀ ਲੱਗਾਈ ਹਾਂ ਜੀ ਉਹਨਾਂ ਸਾਡੇ ਪੈਰਾਂ ਤੇ ਹੱਤਕੜੀਆਂ ਲਾਈਆਂ ਹੱਥਾਂ ਇਦਾਂ ਸੰਗਲ ਪਾਇਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ ਸਾਡਾ ਨਾ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਤੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਸਾਨੂੰ ਅਸੀਂ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੋਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਹੀ ਤੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਿਆ ਸੀ ਕਿ ਚੱਲ ਕੁਝ ਬਣ ਜਾਏਗਾ ਮਾਪਿਆਂ ਦੇ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਉਹ ਗੱਲ ਬਣੀ ਨਹੀਂ